ਪਹਿਲੀ ਵਾਰ ਤਾਂ ਇੰਨਾ ਕੁ ਜ਼ਿਆਦਾ ਮੁਸ਼ਕਿਲ ਸੀ ਨਾ ਕਿ ਦਿਲ ਵੀ ਅੰਦਰੋਂ ਰੋ ਰਿਹਾ ਸੀ, ਦਿਮਾਗ ਕੁਛ ਹੋਰ ਕਹਿੰਦਾ ਸੀ, ਦਿਲ ਕੁਛ। ਇੰਨੀ ਦੁਨੀਆ ਦਾ ਸਾਹਮਣੇ ਕੰਮ ਕਰਨਾ ਬਹੁਤ ਜ਼ਿਆਦਾ ਗੰਦਾ।
ਕਦੇ ਤੁਹਾਡੇ ਬੱਚਿਆਂ ਨੇ ਨਹੀਂ ਤੁਹਾਨੂੰ ਆ ਕੇ ਕਦੇ ਕਿਹਾ ਵੀ ਮੰਮਾ ਵੀ ਇਹ ਕੰਮ ਤੁਸੀਂ ਨਾ ਕਰੋ, ਠੀਕ ਨਹੀਂਗਾ ਜਾਂ?
ਨਹੀਂ, ਦਿਮਾਗ 'ਚ ਚੱਲਦਾ ਉਹਨਾਂ ਦੇ, ਕਹਿਣਾ ਵੀ ਚਾਹੁੰਦੇ ਆ ਪਰ ਉਹ ਕਹਿੰਦੇ ਵੀ ਨਹੀਂ ਹੈਗੇ। ਮਨ 'ਚ ਚੱਲਦਾ ਗਾ, ਕਈ ਵਾਰ ਗੱਲਾਂ ਗੱਲਾਂ 'ਚ ਕਹਿ ਵੀ ਦਿੰਦੇ ਆ। ਫਿਰ ਉਹਨਾਂ ਨੂੰ ਇਹ ਵੀ ਪਤਾ ਵੀ ਸਾਡੇ ਘਰ ਦੀਆਂ ਮਜਬੂਰੀਆਂ। ਦਿਮਾਗ ਨੂੰ ਕੰਟਰੋਲ ਐਵੇਂ ਵੀਰੇ ਕਰਨਾ ਪੈਂਦਾ ਦਿਮਾਗ ਨੂੰ, ਕਿਉਂਕਿ ਸਾਨੂੰ ਇਹ ਹੁੰਦਾ ਕਿ ਚਲੋ ਇਹ ਵੀ ਆਪਦੇ ਪਰਿਵਾਰ ਨਾਲ ਆਏ ਆ, ਇਹਨਾਂ ਦੀਆਂ ਕੁੜੀਆਂ ਬੈਠੀਆਂ, ਵਹੁਟੀਆਂ ਬੈਠੀਆਂ, ਮਾਂ-ਬਾਪ ਬੈਠੇ ਆ, ਸਾਰੇ ਅੱਗੇ ਬੈਠੇ ਆ। ਪਰ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਪੰਜਾਬ ਦਾ ਤਾਂ ਬੇੜਾ ਹੀ ਗਰਕ ਆ। ਲੋਕ ਨਸ਼ੇ ਇੰਨੇ ਜ਼ਿਆਦਾ ਕਰਦੇ ਆ, ਦਾਰੂ ਤਾਂ ਚਲੋ ਲੋਕ ਪੀਂਦੇ ਹੀ ਪੀਂਦੇ ਆ, ਚਿੱਟਾ ਵਗੈਰਾ ਕਾਫੀ ਨਸ਼ੇ ਕਰਦੇ ਆ। ਤਾਂ ਉਹਨਾਂ ਨੂੰ ਇੰਨਾ ਦਿਮਾਗ 'ਚ ਨਹੀਂ ਰਹਿੰਦਾ ਕਿ ਸਾਡੇ ਵੀ ਪਰਿਵਾਰ ਨਾਲ ਆਏ ਆ, ਸਾਡੀਆਂ ਕੁੜੀਆਂ, ਵਹੁਟੀਆਂ, ਸਾਡੇ ਮਾਂ-ਬਾਪ ਅੱਗੇ ਸਾਹਮਣੇ ਬੈਠੇ ਆ। ਉਹ ਇਹ ਚੀਜ਼ ਦੇਖਦੇ ਆ ਕਿ ਇਹ ਸਟੇਜ ਤੇ ਕੰਮ ਕਰਦੀਆਂ ਤਾਂ ਕਿਤੇ ਐਂ ਤੁਰੀਆਂ ਫਿਰਦੀਆਂ। ਲੜਾਈ ਤਾਂ ਵੀਰੇ ਬਹੁਤ ਜ਼ਿਆਦਾ ਹੋ ਜਾਂਦੀਆਂ, ਕਈ ਵਾਰ ਪੇਮੈਂਟ ਪਿੱਛੇ ਹੋ ਜਾਂਦੀ ਹੈ, ਕਈ ਵਾਰ ਕੋਈ ਦਾਰੂ ਪੀ ਕੇ ਸਟੇਜ ਤੇ ਸ਼ਰਾਰਤ ਕਰ ਦਿੰਦਾ, ਕੋਈ ਕੈਬਨ 'ਚ ਧੱਕੇ ਨਾਲ ਕੁੜੀਆਂ ਦੇ ਜਿੱਥੇ ਤਿਆਰ ਹੁੰਦੀਆਂ ਉੱਥੇ ਵੜ ਜਾਂਦੇ ਆ। ਤਾਂ ਲੜਾਈ ਤਾਂ ਮਤਲਬ ਕਿ 100 ਚੋਂ 50% ਤਾਂ ਹਰ ਇੱਕ ਸ਼ੋਅ ਤੇ ਹੀ ਰਹਿੰਦਾ ਹੀ ਆ ਕਿ ਲੜਾਈ ਹਰ ਇੱਕ ਪ੍ਰੋਗਰਾਮ ਤੇ ਚਾਂਸ ਬਣਦੇ ਹੀ ਰਹਿੰਦੇ ਆ। 100 ਚੋਂ 50-80% ਮੁੰਡੇ ਇਹੋ ਜਿਹੇ ਹੁੰਦੇ ਆ ਜਿਹੜੇ ਚਿੱਟਾ ਲਾਉਂਦੇ ਹੁੰਦੇ ਆ, ਦਾਰੂ ਪੀਂਦੇ ਹੁੰਦੇ ਆ। ਉਹ ਕਈ ਕੁੜੀਆਂ ਜਿਹੜੀਆਂ ਬਿਲਕੁਲ ਹੀ ਨਸ਼ੇ ਨੂੰ ਹੱਥ ਨਹੀਂ ਲਾਉਂਦੀਆਂ, ਉਹਨਾਂ ਨੂੰ ਵੀ ਮਤਲਬ ਕਿ ਜੇ ਆਪ ਪੀਣ ਲੱਗਣਗੀਆਂ ਤਾਂ ਸਾਨੂੰ ਵੀ ਲਿਆ ਕੇ ਦੇਣਗੀਆਂ।
ਅੱਛਾ।
ਇਹ ਸੋਚ ਰੱਖ ਕੇ ਅੱਧੇ ਕੁ ਜਣੇ ਤਾਂ ਇਹੋ ਜਿਹੇ ਆ ਇਨਸਾਨ ਜਿਹੜੇ ਕਿ ਖੁਦ ਹੀ ਲਾ ਦਿੰਦੇ। ਕਈ ਵਾਰ ਸਾਡੇ ਡਰਾਈਵਰ ਦੀ ਦਾਰੂ ਪੀਤੀ ਹੁੰਦੀ ਆ, ਗੱਡੀ 'ਚ ਬੈਠਣ ਲੱਗੇ ਡਰ ਲੱਗਦਾ। ਤੇ ਕਈ ਵਾਰ ਤੁਹਾਨੂੰ ਪਤਾ ਹੁਣ ਸਾਰੇ ਦਾਰੂ ਪੀਂਦੇ ਆ ਤਾਂ ਮਾਹੌਲ ਹੀ ਇਹੋ ਜਿਹਾ ਬਣ ਜਾਂਦਾ ਕਿ ਸਟੇਜ ਤੇ ਜੇ ਕੋਈ ਮਤਲਬ ਕਿ ਲੈਪਟਾਪ ਵਾਲੇ ਨੇ ਗਾਣਾ ਨਹੀਂ ਲਾਇਆ ਸਹੀ, ਤਾਂ ਆਡੀਅੰਸ ਦਾ ਲੜਾਈ ਹੋ ਗਈ ਉਹਨਾਂ ਨਾਲ। ਤਾਂ ਕਈ ਵਾਰ ਹੁੰਦਾ ਉਹਨਾਂ ਕੋਲ ਪਿਸਤੌਲ ਵਗੈਰਾ ਹੁੰਦੇ ਆ, ਉਹਨਾਂ ਦਾ ਇਹ ਨਹੀਂ ਪਤਾ ਉਹਨਾਂ ਨੇ ਕਿੱਧਰ ਨੂੰ ਚਲਾ ਦੇਣਾ।
ਯਾਰ ਇਹ ਤਾਂ ਆਰਕੈਸਟਰਾ ਵਾਲੀ ਆ।
ਹਾਂਜੀ।
ਕੁੱਲ ਮਿਲਾ ਕੇ ਜੇ ਇਨਡਾਇਰੈਕਟ ਵੇ ਦੇ ਨਾਲ ਜਿਸ ਤਰ੍ਹਾਂ ਦੀ ਲੈਂਗੁਏਜ ਵਰਤੀ ਜਾਂਦੀ ਵੀ ਇਹ ਤਾਂ ਕੰਜਰ ਕਿੱਤਾ ਕਰਦੇ ਹੈਗੇ।
ਹਾਂਜੀ ਹਾਂਜੀ।
ਉਦੋਂ ਸੁਸਾਇਟੀ ਦੇ ਵਿੱਚ ਜਦੋਂ ਕਈ ਵਾਰੀ ਇਸ ਤਰ੍ਹਾਂ ਦੀ ਗੱਲ ਆਉਂਦੀ ਹੈਗੀ, ਉਦੋਂ ਫਿਰ?
ਉਦੋਂ ਬੁਰਾ ਤਾਂ ਬਹੁਤ ਲੱਗਦਾ ਵੀਰੇ। ਉਦੋਂ ਫਿਰ ਆਪ ਹੁਣ ਇਹ ਗੱਲ ਸੋਚੀਦੀ ਆ ਕਿ ਚਲੋ ਸਾਡੀਆਂ ਘਰ ਦੀਆਂ ਮਜਬੂਰੀਆਂ, ਗਰੀਬੀ ਆ ਜਾਂ ਕੋਈ ਵੀ ਆ, ਮਜਬੂਰੀ 'ਚ ਬੰਦਾ ਸਟੇਜ ਤੇ ਡਾਂਸ ਕਰਦਾ। ਪਰ ਜਿਹੜੀਆਂ ਤੁਹਾਡੀਆਂ ਕੁੜੀਆਂ ਘਰੇ ਬੈਠੀਆਂ, ਹੁਣ ਤੁਸੀਂ ਇੰਸਟਾ ਤੇ ਦੇਖ ਲਓ, ਜਾਂ ਊਂ ਵੀ ਬੱਸ ਅੱਡੇ ਸਟੇਸ਼ਨ ਤੇ, ਜਾਂ ਊਂ ਵੀ ਕਿਤੇ ਘੁੰਮਣ ਜਾਂਦੇ ਆ, ਛੋਟੇ ਕੱਪੜੇ ਪਾ ਕੇ ਕਿਹੋ ਜਿਹੀਆਂ ਕਿਹੋ ਜਿਹੀਆਂ ਵੀਡੀਓ ਬਣਾ ਦਿੰਦੇ ਆ। ਚਲੋ ਸਾਨੂੰ ਤਾਂ ਕਹਿ ਦਿੰਦੇ ਇਹ ਕੰਮ ਕਰਦੇ ਆ ਸਟੇਜ ਤੇ, ਆਰਕੈਸਟਰਾ ਦਾ ਨਾਮ ਦੇ ਰੱਖਿਆ। ਤੇ ਫਿਰ ਉਹ ਆਪਦੀਆਂ ਕੁੜੀਆਂ ਬਾਰੇ ਕੀ ਸੋਚ ਰੱਖਦੇ ਆ?
ਦੋਸਤੋ, ਕਿਰਤੀਆਂ ਦੇ ਵੱਖ-ਵੱਖ ਤਬਕੇ ਤੁਹਾਡੇ ਨਾਲ ਉਹਨਾਂ ਦੇ ਦਿਲ ਦੀਆਂ ਗੱਲਾਂ ਜਿਹੜੀਆਂ ਸਾਂਝੀਆਂ ਕਰਦੇ ਰਹਿੰਦੇ ਆ। ਹਰੇਕ ਬੰਦਾ ਰੋਜੀ ਰੋਟੀ ਦੇ ਲਈ ਕਿਸੇ ਨਾ ਕਿਸੇ ਤਰ੍ਹਾਂ ਦੇ ਪ੍ਰੋਫੈਸ਼ਨ ਨੂੰ ਆ ਜਿਹੜਾ ਉਹ ਪ੍ਰੈਫਰੈਂਸ ਦਿੰਦਾ ਹੈਗਾ, ਉਸ ਪ੍ਰੋਫੈਸ਼ਨ ਦੇ ਵਿੱਚ ਕਦਮ ਰੱਖਦਾ ਹੈਗਾ। ਪਰ ਪ੍ਰੋਫੈਸ਼ਨ ਆ ਜਿਹੜਾ ਸਿਰਫ ਤੇ ਸਿਰਫ ਇਹ ਨਹੀਂਗਾ ਕਿ ਹਰੇਕ ਪ੍ਰੋਫੈਸ਼ਨ ਦੇ ਵਿੱਚ ਆ ਜਿਹੜਾ ਤੁਹਾਨੂੰ ਇੱਜ਼ਤ ਹੀ ਮਿਲੇ। ਕਈ ਪ੍ਰੋਫੈਸ਼ਨ ਇਸ ਤਰ੍ਹਾਂ ਦੇ ਆ ਜਿਹੜੇ ਸਾਡੇ ਲੋਕ ਕਰਦੇ ਤਾਂ ਹੈ, ਪਰ ਸਾਡੀ ਸੁਸਾਇਟੀ ਦੇ ਵਿੱਚ ਉਹਨਾਂ ਪ੍ਰੋਫੈਸ਼ਨਾਂ ਨੂੰ ਬਣਦਾ ਮਾਣ ਸਤਿਕਾਰ ਆ ਜਿਹੜਾ ਉਹ ਦਿੱਤਾ ਨਹੀਂ ਜਾਂਦਾ। ਅਜਿਹੇ ਪ੍ਰੋਫੈਸ਼ਨਾਂ ਨੂੰ ਕਿਤੇ ਨਾ ਕਿਤੇ ਮਾਣ ਸਤਿਕਾਰ ਮਿਲੇ, ਇਸ ਵੀਡੀਓ ਦਾ ਮਕਸਦ ਵੀ ਇਹੀ ਆ, ਕਿਉਂਕਿ ਪ੍ਰੋਫੈਸ਼ਨ ਦੇ ਨਾਲੋਂ ਜੋ ਉਸ ਪ੍ਰੋਫੈਸ਼ਨ ਨੂੰ ਕੋਈ ਵਿਅਕਤੀ ਕਰ ਰਿਹਾ ਹੈਗਾ, ਕੋਈ ਵੀ, ਚਾਹੇ ਉਹ ਲੜਕੀ ਹੋਵੇ, ਲੜਕਾ ਹੋਵੇ, ਜੇਕਰ ਉਹ ਕੋਈ ਵੀ ਬੰਦਾ ਪ੍ਰੋਫੈਸ਼ਨ ਕਰ ਰਿਹਾ ਹੈਗਾ ਤੇ ਹਰੇਕ ਬੰਦੇ ਨੂੰ ਬਣਦਾ ਮਾਣ ਸਤਿਕਾਰ ਆ ਜਿਹੜਾ ਕਿਤੇ ਨਾ ਕਿਤੇ ਮਿਲਣਾ ਚਾਹੀਦਾ ਹੈਗਾ। ਇਹਨਾਂ ਹੀ ਪ੍ਰੋਫੈਸ਼ਨਾਂ ਦੇ ਵਿੱਚੋਂ, ਇਹਨਾਂ ਹੀ ਕਾਰੋਬਾਰਾਂ ਦੇ ਵਿੱਚੋਂ ਇੱਕ ਕਾਰੋਬਾਰ ਆ ਜਿਹੜਾ ਅਜੋਕੇ ਸਮੇਂ ਦੇ ਵਿੱਚ ਜਿਨ੍ਹਾਂ ਬਿਨਾਂ ਵਿਆਹ ਸੰਪੰਨ ਨਹੀਂ ਹੋ ਸਕਦੇਗੇ। ਜਿੰਨੇ ਵੀ ਤੁਸੀਂ ਪੈਲਸ ਦੇ ਵਿੱਚ ਜਾਂਦੇ ਹੋਵੋਗੇ, ਤੁਸੀਂ ਦੇਖਿਆ ਹੋਊਗਾ ਕਿ ਡੀਜੇ ਦੇ ਨਾਲ ਆ ਜਿਹੜਾ ਆਰਕੈਸਟਰਾ ਵਾਲਾ ਪ੍ਰੋਫੈਸ਼ਨ ਆ ਜਿਹੜਾ ਉਹ ਇਸ ਸਮੇਂ ਕਾਫੀ ਮਕਬੂਲ ਆ। ਬਾਕੀ ਇਹ ਵੀ ਹੈਗਾ ਕਿ ਸਿਆਲਾਂ ਦੇ ਸਮੇਂ ਜਦੋਂ ਸੀਜ਼ਨ ਹੁੰਦਾ ਤਾਂ ਉਦੋਂ ਅਕਸਰ ਆਪਾਂ ਕਿਤੇ ਨਾ ਕਿਤੇ ਜੋ ਲੜਕੀਆਂ ਨੱਚਦੀਆਂ ਉਹਨਾਂ ਨੂੰ ਦੇਖਦੇ ਹੈਗੇ ਆ। ਪਰ ਕਿਤੇ ਨਾ ਕਿਤੇ ਕੱਪੜਿਆਂ ਦੀ ਚਮਕ ਦਮਕ ਦੇ ਹੇਠਾਂ, ਮੇਕਅਪ ਦੀ ਚਮਕ ਦਮਕ ਦੇ ਹੇਠਾਂ ਕਾਫੀ ਕੁਛ ਆ ਜਿਹੜਾ ਉਹ ਛੁਪਿਆ ਹੁੰਦਾ ਹੈਗਾ। ਮਨ ਦੇ ਵਿੱਚ ਕਾਫੀ ਗੱਲਾਂ ਹੁੰਦੀਆਂ, ਕਾਫੀ ਗੰਢਾਂ ਹੁੰਦੀਆਂ ਜਿਹੜੀਆਂ ਮਨ ਦੀਆਂ ਮਨ ਵਿੱਚ ਹੀ ਪਈਆਂ ਹੁੰਦੀਆਂ। ਉਹਨਾਂ ਗੰਢਾਂ ਨੂੰ ਖੋਲ੍ਹ ਕੇ ਤੁਹਾਡੇ ਤੱਕ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਆ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਇੰਟਰਵਿਊ, ਗੱਲਬਾਤ ਆ ਜਿਹੜੀ ਚੰਗੀ ਲੱਗੂਗੀ, ਪੋਡਕਾਸਟ ਚੰਗਾ ਲੱਗੂਗਾ। ਚੰਗਾ ਲੱਗੇ ਸ਼ੇਅਰ ਲਾਜ਼ਮੀ ਕਰੋ ਜੀ। ਸਾਡੇ ਨਾਲ ਇੱਕ ਮੈਡਮ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਆ ਪਹਿਲਾਂ ਤੇ?
ਸਤਿ ਸ਼੍ਰੀ ਅਕਾਲ ਵੀਰੇ, ਰਵੀਨਾ ਜੀ।
ਰਵੀਨਾ ਜੀ।
ਹਾਂਜੀ।
ਰਵੀਨਾ ਜੀ, ਕਿੱਥੋਂ ਬਿਲੋਂਗ ਕਰਦੇ ਹੋ, ਕਿੱਥੇ ਰਹਿੰਦੇ ਹੋ?
ਬਠਿੰਡੇ ਤੋਂ ਵੀਰੇ।
ਬਠਿੰਡਾ ਸ਼ਹਿਰ ਦੇ ਵਿੱਚ ਤੁਸੀਂ, ਤੁਹਾਡਾ ਬਚਪਨ ਵੀ ਉੱਥੇ ਬੀਤਿਆ?
ਨਾ ਜੀ, ਬਚਪਨ ਤਾਂ ਰਾਜਸਥਾਨ ਚ ਬੀਤਿਆ ਗਾ।
ਅੱਛਾ।
ਇੱਥੇ ਤਾਂ ਹਾਂਜੀ 6-7 ਸਾਲ ਹੀ ਹੋਏ ਆਇਆ ਨੂੰ।
6-7 ਸਾਲ ਹੋਏ ਆ ਇੱਥੇ ਆਇਆ।
ਹਾਂਜੀ।
ਅੱਛਾ ਵੀਰੇ, ਇਹ ਦੱਸੋ ਕਿ ਤੁਹਾਡੇ ਮਾਤਾ ਪਿਤਾ ਕੀ ਕਰਦੇ ਸੀ, ਕਿੱਥੋਂ ਕੁ ਤੀਕ ਤੁਸੀਂ ਪੜ੍ਹਾਈ ਕੀਤੀ ਹੈਗੀ?
ਪੜ੍ਹਾਈ ਵੀਰੇ ਪਲੱਸ 2 ਕਰੀ ਆ। ਮਾਤਾ ਪਿਤਾ ਦਿਹਾੜੀ ਮਜ਼ਦੂਰੀ ਵਾਲੇ ਸੀ, ਗਰੀਬ ਘਰੋਂ ਆ ਜਮਾਂ।
ਅੱਛਾ।
ਹਾਂਜੀ।
ਅੱਛਾ, ਪਲੱਸ 2 ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਨਹੀਂ ਇਹ ਨਹੀਂ ਸਵਾਲ ਖਿਆਲ ਸੀਗਾ ਕਿ ਇਦੂੰ ਗਾਂਹ ਪੜ੍ਹਾਈ ਕਰਾਂਗੇ?
ਪੜ੍ਹਾਈ ਕਰਨੀ ਸੀ ਵੀਰੇ, ਘਰ ਦੇ ਹਾਲਾਤ, ਮਜਬੂਰੀਆਂ, ਪੰਜ ਭੈਣਾਂ ਸੀ, ਇੱਕ ਭਾਈ ਸੀ।
ਅੱਛਾ।
ਹਾਂਜੀ, ਤਾਂ ਕਰਕੇ ਮੈਰਿਜ ਜਲਦੀ ਮਾਪਿਆਂ ਨੇ ਕਰਤੀ।
ਅੱਛਾ, ਮੈਰਿਜ ਕਰਤੀ ਸੀ ਜਲਦੀ ਕਰ। ਕਿੰਨੀ ਸਾਲ ਦੀ ਉਮਰ ਦੇ ਵਿੱਚ ਤੁਹਾਡੀ ਮੈਰਿਜ ਹੋ ਗਈ ਸੀ?
16-17 ਸਾਲ ਸੀ ਵੀਰੇ।
16-17 ਸਾਲਾਂ ਦੀ ਉਮਰ ਦੇ ਵਿੱਚ ਹੀ ਮੈਰਿਜ ਹੋ ਗਈ ਸੀ?
ਹਾਂਜੀ।
ਤੇ 16 ਸਾਲ 17 ਸਾਲਾਂ ਦੇ ਵਿੱਚ ਤਾਂ ਬੰਦੇ ਨੂੰ ਇੰਨਾ ਅਕਲ ਹੀ ਨਹੀਂ ਹੁੰਦੀ ਗੀ ਵੀ ਬੱਚੇ ਕਿਸ ਬਚਪਨ ਜਿਹਾ ਹੁੰਦਾ ਹੈਗਾ।
ਬਚਪਨ ਸੀ, ਹਾਂਜੀ, ਬਚਪਨ ਸੀ। ਹਾਂਜੀ ਹਾਂਜੀ।
ਅੱਛਾ, ਇਸ ਕਿੱਤੇ ਵੱਲ, ਆਰਕੈਸਟਰਾ ਦਾ ਕਿੱਤਾ, ਇਸ ਕਿੱਤੇ ਵੱਲ ਕਿਵੇਂ ਆਏ? ਕਿਹਦੇ ਨਾਲ ਸਭ ਤੋਂ ਪਹਿਲਾਂ ਤੁਹਾਡਾ ਸੰਪਰਕ ਹੋਇਆ?
ਇਹ ਤਾਂ ਵੀਰੇ ਹੁਣ ਘਰ ਦੀਆਂ ਮਜਬੂਰੀਆਂ ਹੁੰਦੀਆਂ, ਬੱਚੇ ਹੋ ਗਏ ਸੀਗੇ, ਘਰ ਨਹੀਂ ਖਰਚਾ ਘਰਦਿਆਂ ਤੋਂ ਚੱਲਦਾ ਸੀ ਇਕੱਲਿਆਂ ਤੋਂ। ਤਾਂ ਸੀ ਇੱਕ ਵੀਰ ਜੀ ਸੀਗੇ ਬਠਿੰਡੇ ਤੋਂ, ਉਹਨਾਂ ਨੇ ਕਿਹਾ ਵੀ ਚਲੋ ਤੁਸੀਂ ਕੰਮ ਕਰ ਲਓ, ਵੀ ਥੋੜੇ ਪੈਸੇ ਘਰੇ ਆਉਣ ਲੱਗ ਜਾਣਗੇ। ਤਾਂ ਉਹ ਮਿਲੇ ਸੀ, ਗੁਰਮੇਲ ਵੀਰਾ ਸੀ ਉਹਨਾਂ ਦਾ ਨਾਮ।
ਅੱਛਾ।
ਹਾਂਜੀ, ਤਾਂ ਫਿਰ ਉਹਨਾਂ ਨੇ ਇਸ ਲਾਈਨ 'ਚ ਮੈਨੂੰ ਉਹ ਕਰਿਆ ਸੀ।
ਅੱਛਾ, ਉਹਨਾਂ ਦੇ ਕਹਿਣ ਦੇ ਉੱਤੇ ਆਏ। ਅੱਛਾ, ਤੁਹਾਡੇ ਪਤੀ ਕੀ ਕਰਦੇ ਨੇ?
ਉਹ ਮਿਸਤਰੀ ਆ ਜੀ ਚਿਨਾਈ ਦੇ।
ਚਿਨਾਈ ਦੇ ਮਿਸਤਰੀ।
ਹਾਂਜੀ।
ਅੱਛਾ, ਜਦੋਂ ਤੁਸੀਂ ਪਹਿਲੀ ਵਾਰੀ ਇਹ ਪ੍ਰੋਫੈਸ਼ਨ ਚੁਣਨ ਬਾਰੇ ਤੁਸੀਂ ਦੱਸਿਆ ਹੋਣਾ ਘਰੇ, ਘਰੋਂ ਵਿਰੋਧ ਨਹੀਂ ਹੋਇਆਗਾ?
ਹਾਂਜੀ ਹਾਂਜੀ।
ਕਿਉਂਕਿ ਆਮ ਤੌਰ ਦੇ ਉੱਤੇ ਸਾਡੇ ਮਰਦ ਪ੍ਰਧਾਨ ਸੁਸਾਇਟੀ ਦੇ ਵਿੱਚ।
ਵਿਰੋਧ ਤਾਂ ਹੋਇਆ ਸੀ ਵੀਰੇ, ਫਿਰ ਉਹਨਾਂ ਨੂੰ ਸਮਝਾਇਆ ਵੀ ਸੀ ਵੀ ਘਰ ਦੀਆਂ ਮਜਬੂਰੀਆਂ, ਨਹੀਂ ਆਪਾਂ ਵੀ ਬੱਚੇ ਆ, ਇਹਨਾਂ ਦੀਆਂ ਖੁਸ਼ੀਆਂ, ਖਰਚੇ, ਮਹਿੰਗਾਈ ਅੱਜ ਕੱਲ ਬਹੁਤ ਵਧੀ ਪਈ ਹੈ, ਤੁਹਾਨੂੰ ਪਤਾ ਹੀ ਆ। ਤਾਂ ਨਹੀਂ ਇੱਕ ਜਣੇ ਤੋਂ ਹੁੰਦਾ। ਫਿਰ ਇੱਥੇ ਜਦੋਂ ਬਠਿੰਡੇ ਆਏ ਆ, ਕਿਰਾਏ ਤੇ ਰਹਿਣ ਲੱਗੇ, ਕਿਰਾਇਆ, ਬਿੱਲ, ਬੱਚਿਆਂ ਦੇ ਪੜ੍ਹਾਈ ਦੇ ਖਰਚੇ, ਲੀੜਾ ਕੱਪੜਾ, ਸੌ ਬਿਮਾਰੀ ਸ਼ਮਾਰੀ ਤੁਹਾਨੂੰ ਪਤਾ ਹੀ ਹੈ। ਤਾਂ ਕਰਕੇ ਫਿਰ ਉਹਨਾਂ ਨੇ ਕਹਿਤਾ ਵੀ ਚਲੋ ਜੇ ਤੁਹਾਨੂੰ ਸਹੀ ਲੱਗਦਾ ਤਾਂ ਕਰ ਲਓ।
ਅੱਛਾ।
ਹਾਂਜੀ।
ਅੱਛਾ, ਪਹਿਲਾ ਵਿਰੋਧ ਹੋਇਆ ਇਸ ਗੱਲ ਦਾ?
ਹਾਂਜੀ।
ਅੱਛਾ, ਕਿੰਨੇ ਕੁ ਦਿਨ ਫਿਰ ਘਰੇ ਕਲੇਸ਼ ਕਿੰਨੇ ਕੁ ਦਿਨ ਰਿਹਾ ਇਸ ਦਾ?
ਕਲੇਸ਼ ਤਾਂ ਨਹੀਂ ਰਿਹਾ ਵੀਰੇ, 15-20 ਦਿਨ ਘਰੇ ਗੱਲ ਚੱਲਦੀ ਰਹੀ ਆ, ਸਮਝਾਇਆ ਉਹਨਾਂ ਨੂੰ, ਚਲੋ ਉਹ ਮੰਨ ਗਏ। ਤੇ ਫਿਰ ਉਸ ਤੋਂ ਬਾਅਦ ਫਿਰ ਸ਼ੁਰੂ ਕਰਤਾ ਸੀ ਕੰਮ।
ਅੱਛਾ।
ਹਾਂਜੀ।
ਅੱਛਾ, ਜਦੋਂ ਪਹਿਲੀ ਵਾਰੀ ਸਟੇਜ ਤੇ ਚੜ੍ਹੇ ਤੁਸੀਂ, ਇੱਕ ਪਹਿਲੀ ਵਾਰ ਕੋਈ ਵੀ ਕੰਮ ਵਿੱਢਦੇ ਆ ਤਾਂ ਇੱਕ ਹੈਜੀਟੇਸ਼ਨ ਹੁੰਦੀ ਹੈ, ਇਹ ਤਾਂ ਖਾਸ ਤੌਰ ਦੇ ਉੱਤੇ ਮੈਂ ਦਿਮਾਗ ਦੇ ਉੱਤੇ ਵਿਸ਼ੇਸ਼ ਸਟ੍ਰੈਸ ਪੈ ਜਾਂਦਾ ਹੈਗਾ।
ਹਾਂਜੀ। ਹਾਂਜੀ।
ਪਹਿਲੀ ਵਾਰ ਕਿਸ ਤਰ੍ਹਾਂ ਦਾ ਲੱਗਾ ਜਦੋਂ ਪਹਿਲੀ ਵਾਰ?
ਪਹਿਲੀ ਵਾਰ ਜਦੋਂ ਵੀਰੇ ਮੈਂ ਸਟੇਜ ਤੇ ਚੜ੍ਹੀ ਹਾਂ, ਉਹ ਤਾਂ ਮੈਨੂੰ ਲੈ ਕੇ ਗਏ ਆ ਪ੍ਰੋਗਰਾਮ ਤੇ, ਤੇ ਮੈਨੂੰ ਪਹਿਲੀ ਵਾਰ ਸਟੇਜ ਤੇ ਉਹਨਾਂ ਨੇ ਚੜਾਇਆ ਨਹੀਂ।
ਅੱਛਾ।
ਜਦੋਂ ਮਤਲਬ ਕਿ ਬਾਅਦ ਚ ਆਡੀਅੰਸ ਚੜ ਜਾਂਦੀ ਸਟੇਜ ਤੇ, ਤਾਂ ਉਦੋਂ ਮੈਨੂੰ ਕਹਿੰਦੇ ਕਿ ਹੁਣ ਤੂੰ ਸਟੇਜ ਤੇ ਚੱਲ, ਤੇ ਮੈਂ ਮਨਾ ਕਰਤਾ।
ਅੱਛਾ।
ਮਨਾ ਕਰਕੇ ਮੈਂ ਕਿਹਾ ਵੀ ਮੈਂ ਪੇਮੈਂਟ ਵੀ ਨਹੀਂ ਲੈਣੀ ਹੈਗੀ ਤੇ ਮੈਂ ਹੁਣ ਨਹੀਂ ਜਾਂਦੀ, ਜੇ ਤੁਸੀਂ ਮੈਥੋਂ ਕੰਮ ਕਰਾਉਣਾ ਸੀ ਤਾਂ ਮੈਨੂੰ ਪਹਿਲਾਂ ਸਟੇਜ ਤੇ ਕਿਉਂ ਨਹੀਂ ਭੇਜਿਆ? ਤਾਂ ਮੈਂ ਆਪਦਾ ਕੈਬਨ 'ਚ ਬੈਠੀ ਰਹੀ ਤੇ ਉਵੇਂ ਵਾਪਸ ਘਰੇ ਆ ਗਈ।
ਅੱਛਾ ਅੱਛਾ, ਜਦੋਂ ਪਹਿਲੀ ਵਾਰ ਤੁਸੀਂ ਗਏ, ਮੇਰਾ ਸਵਾਲ ਇਹ ਸੀਗਾ ਵੀ ਜਦੋਂ ਪਹਿਲੀ ਵਾਰੀ ਤੁਸੀਂ ਪਰਫਾਰਮੈਂਸ ਦਿੱਤੀ ਸਟੇਜ ਦੇ ਉੱਤੇ, ਉਹ ਐਕਸਪੀਰੀਅੰਸ ਕਿੱਦਾਂ ਦਾ ਸੀ, ਕਿਸ ਤਰ੍ਹਾਂ ਦੇ ਵਿਚਾਰ ਉਦੋਂ ਦਿਮਾਗ ਤੇ ਆਏ?
ਹਾਂਜੀ ਹਾਂਜੀ। ਐਵੇਂ ਸੀ ਨਾ ਵੀਰੇ, ਮਨ 'ਚ ਬਹੁਤ ਜ਼ਿਆਦਾ ਡਰ ਸੀ, ਇੰਨੀ ਦੁਨੀਆ ਦੇ ਸਾਹਮਣੇ ਇਹ ਕੰਮ ਕੋਈ ਸੌਖਾ ਤਾਂ ਹੁੰਦਾ ਨਹੀਂ। ਚਲੋ ਮਜਬੂਰੀਆਂ ਹੁੰਦੀਆਂ, ਗਰੀਬੀ ਹੁੰਦੀ ਆ, ਤੇ ਕੁਝ ਬੱਚਿਆਂ ਦਾ ਕਰਕੇ ਸੀਗਾ ਵੀ ਚਲੋ ਜੇ ਮੈਂ ਵੀ ਕੰਮ ਕਰੂੰਗੀ, ਦੋਨੇ ਕੰਮ ਕਰਾਂਗੇ ਤਾਂ ਬੱਚਿਆਂ ਨੂੰ ਵਧੀਆ ਭਵਿੱਖ ਦੇ ਸਕਦੇ ਆ। ਤੇ ਪਹਿਲੀ ਵਾਰ ਤਾਂ ਇੰਨਾ ਕੁ ਜ਼ਿਆਦਾ ਮੁਸ਼ਕਿਲ ਸੀ ਨਾ ਕਿ ਦਿਲ ਵੀ ਅੰਦਰੋਂ ਰੋ ਰਿਹਾ ਸੀ, ਦਿਮਾਗ ਕੁਛ ਹੋਰ ਕਹਿੰਦਾ ਸੀ, ਦਿਲ ਕੁਛ, ਇੰਨੀ ਦੁਨੀਆ ਦਾ ਸਾਹਮਣੇ ਕੰਮ ਕਰਨਾ ਬਹੁਤ ਜ਼ਿਆਦਾ ਗੰਦਾ।
ਪਹਿਲੀ ਵਾਰ ਔਖਾ ਲੱਗਿਆ ਬਹੁਤ ਜ਼ਿਆਦਾ?
ਬਹੁਤ ਜ਼ਿਆਦਾ, ਹਾਂ।
ਅੱਛਾ, ਬੱਚੇ ਕਿੰਨੇ ਆ ਤੁਹਾਡੇ?
ਦੋ ਆ ਜੀ।
ਦੋ ਬੱਚੇ ਆ?
ਹਾਂਜੀ।
ਲੜਕੇ ਜਾਂ ਲੜਕੀਆਂ?
ਇੱਕ ਗੁੜੀਆ, ਇੱਕ ਲੜਕਾ।
ਅੱਛਾ, ਇਹ ਦੱਸਿਓ, ਇਮਾਨਦਾਰੀ ਨਾਲ ਦੱਸਣਾ ਹੈਗਾ।
ਹਾਂਜੀ ਹਾਂਜੀ।
ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਵੀ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਦੇਖਣਾ ਚਾਹੋਗੇ ਜਾਂ ਨਹੀਂ?
ਨਾ ਜੀ ਨਾ। ਇਹ ਦੇਖੋ, ਇਹ ਜਿਹੜੀ ਚੀਜ਼ ਹੁੰਦੀ ਹੈ, ਇਹ ਕਿਸੇ ਮਾਂ ਪਿਓ ਦਾ ਨਹੀਂ ਉਹ ਹੁੰਦਾ। ਵੀ ਮੇਰਾ ਤਾਂ ਐਵੇਂ ਸੀ, ਮੇਰਾ ਤਾਂ ਮੇਰੇ ਮਾਂ ਪਿਓ ਦਾ ਵੀ ਨਹੀਂ ਸੀ, ਮੇਰੀ ਤਾਂ ਮੈਰਿਜ ਨੂੰ ਕਾਫੀ ਟਾਈਮ ਹੋ ਗਿਆ ਸੀ, 10 ਸਾਲ ਹੋ ਗਏ ਸੀ ਜਿਸ ਟਾਈਮ ਮੈਂ ਇਸ ਲਾਈਨ 'ਚ ਆਈ ਹਾਂ। ਉਹ ਵੀ ਹਸਬੈਂਡ ਦੀ ਰਜਾਮੰਦੀ ਨਾਲ, ਘਰੇ ਰਹਿ ਕਰਕੇ। ਮਾਂ ਪਿਓ ਦਾ ਸੁਪਨਾ ਨਹੀਂ ਹੁੰਦਾ, ਮਾਂ ਪਿਓ ਦਾ ਸੁਪਨਾ ਹੁੰਦਾ ਕਿ ਚਲੋ ਕੁੜੀ ਆ ਮੁੰਡਾ, ਉਹਨੂੰ ਵਧੀਆ ਪੜ੍ਹਾਵੇ ਲਿਖਾਵੇ, ਕੋਈ ਜੋਬ ਤੇ ਲੱਗੇ, ਕੋਈ ਆਪਦਾ ਕੰਮ ਕੋਈ ਤੋਰੇ। ਤਾਂ ਇਹ ਜੀ ਤਾਂ ਕਦੇ ਦਿਮਾਗ 'ਚ ਸੋਚ ਲਿਆਂਦੀ ਨਹੀਂ।
ਅੱਛਾ।
ਹਾਂਜੀ।
ਅੱਛਾ, ਹੁਣ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਹੋ?
ਹਾਂਜੀ ਹਾਂਜੀ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਆ?
ਮੁੰਡਾ 9 ਕਲਾਸ 'ਚ ਆ, ਕੁੜੀ 10ਵੀਂ ਕਰੀ ਜਾਂਦੀ।
10ਵੀਂ ਕਰੀ ਜਾਂਦੀ ਹੈ। ਅੱਛਾ, ਇਹ ਦੱਸਿਓ ਕਿ ਕਦੇ ਤੁਹਾਡੇ ਬੱਚਿਆਂ ਨੇ ਨਹੀਂ ਤੁਹਾਨੂੰ ਆ ਕੇ ਕਦੇ ਕਿਹਾ ਵੀ ਮੰਮਾ ਵੀ ਇਹ ਕੰਮ ਤੁਸੀਂ ਨਾ ਕਰੋ, ਠੀਕ ਨੀ ਗਾ ਜਾਂ?
ਨਹੀਂ, ਦਿਮਾਗ 'ਚ ਚੱਲਦਾ ਉਹਨਾਂ ਦੇ, ਕਹਿਣਾ ਵੀ ਚਾਹੁੰਦੇ ਆ ਪਰ ਉਹ ਕਹਿੰਦੇ ਵੀ ਨਹੀਂ ਹੈਗੇ। ਮਨ 'ਚ ਚੱਲਦਾ ਗਾ, ਕਈ ਵਾਰ ਗੱਲਾਂ ਗੱਲਾਂ 'ਚ ਕਹਿ ਵੀ ਦਿੰਦੇ ਆ। ਫਿਰ ਉਹਨਾਂ ਨੂੰ ਇਹ ਵੀ ਪਤਾ ਵੀ ਸਾਡੇ ਘਰ ਦੀਆਂ ਮਜਬੂਰੀਆਂ, ਬਿੱਲ ਵੀ ਭਰਨਾ, ਕਿਰਾਇਆ ਵੀ ਦੇਣਾ, ਸਾਰਿਆਂ ਨੇ ਕੱਪੜੇ ਵੀ ਪਾਉਣੇ ਆ, ਸਾਨੂੰ ਵੀ ਪੜ੍ਹਾਈ ਕਰਾਉਣੀ ਆ, ਘਰੇ ਰਸੋਈ ਦਾ ਰਾਸ਼ਨ ਵੀ ਆਂਦਾ, ਤਾਂ ਦੁੱਖ ਦੇ ਸੁੱਖ ਦੇ ਰਿਸ਼ਤੇਦਾਰੀ 'ਚ ਵੀ ਜਾਣਾ ਪੈਂਦਾ, ਤਾਂ ਕਿਤੇ ਨਾ ਕਿਤੇ ਡੈਡੀ ਇਕੱਲਾ ਹੈਂਡਲ ਨਹੀਂ ਕਰ ਸਕਦਾ।
ਅੱਛਾ।
ਤਾਂ ਉਹ ਇਸ ਚੀਜ਼ ਨੂੰ ਸਮਝਦੇ ਆ।
ਅੱਛਾ, ਇਹ ਦੱਸੋ ਕਿ ਇਸ ਪ੍ਰੋਫੈਸ਼ਨ ਦੇ ਵਿੱਚ ਮੈਂਟਲੀ ਸਟ੍ਰੈਸ ਤਾਂ ਹੁੰਦਾ ਹੀ ਹੁੰਦਾ, ਦਿਮਾਗੀ ਤੌਰ ਦੇ ਉੱਤੇ, ਕਿਉਂਕਿ ਇੱਕ ਆਪਣੇ ਆਮ ਹੀ ਸੁਸਾਇਟੀ ਦੇ ਵਿੱਚ ਇੱਕ ਔਰਤ ਆ ਜਿਹੜੀ ਉਹ ਦਬਾਈ ਹੋਈ ਆ।
ਹਾਂਜੀ ਹਾਂਜੀ।
ਦੋਇਮ ਦਰਜਾ, ਦੂਸਰਾ ਦਰਜਾ ਔਰਤ ਨੂੰ ਸੈਕੰਡ ਸੈਕਸ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਹੈਗਾ।
ਹਾਂਜੀ ਹਾਂਜੀ।
ਵੀ ਬੰਦਾ ਪਹਿਲੇ ਦਰਜੇ ਦੇ ਉੱਤੇ ਆ, ਜਨਾਨੀ ਦੂਸਰੇ ਦਰਜੇ ਦੇ ਉੱਤੇ ਹੈਗਾ। ਸਾਡੇ ਸਮਾਜ ਦੇ ਵਿੱਚ ਔਰਤ ਨੂੰ ਤਾਂ ਵੈਸੇ ਹੀ ਉਸ ਨਿਗਾਹ ਦੇ ਨਾਲ ਦੇਖਿਆ ਜਾਂਦਾ, ਪਰ ਇੱਥੇ ਆ ਕੇ ਤਾਂ ਬਿਲਕੁਲ, ਕਿਉਂਕਿ ਇੱਥੇ ਥੋੜੀ ਖੁੱਲ੍ਹ ਹੁੰਦੀ ਹੈ ਵੱਧ।
ਹਾਂਜੀ ਹਾਂਜੀ ਹਾਂਜੀ।
ਜੇਕਰ ਕਿਸੇ ਨੇ ਹੱਥ ਵੀ ਫੜ ਲਿਆ ਤਾਂ ਇਦਾਂ ਹੁੰਦਾ ਵੀ ਅਣਦੇਖਿਆ ਕਰਨਾ ਹੁੰਦਾ।
ਹਾਂਜੀ।
ਸਟੇਜ ਦੇ ਉੱਤੇ ਜਦੋਂ ਕਈ ਵਾਰੀ ਇਸ ਤਰ੍ਹਾਂ ਦੀ ਗੱਲਬਾਤ ਹੋ ਜਾਂਦੀ ਹੈਗੀ ਆ, ਉਦੋਂ ਕਦੇ ਕਿਵੇਂ ਦਿਮਾਗ ਦੇ ਨੂੰ ਕਿਵੇਂ ਕੰਟਰੋਲ ਕਰਦੇ ਹੋ ਵੀ?
ਹਾਂਜੀ, ਦਿਮਾਗ ਨੂੰ ਕੰਟਰੋਲ ਐਵੇਂ ਵੀਰੇ ਕਰਨਾ ਪੈਂਦਾ ਦਿਮਾਗ ਨੂੰ, ਕਿਉਂਕਿ ਸਾਨੂੰ ਇਹ ਹੁੰਦਾ ਕਿ ਚਲੋ ਇਹ ਵੀ ਆਪਦੇ ਪਰਿਵਾਰ ਨਾਲ ਆਏ ਆ, ਇਹਨਾਂ ਦੀਆਂ ਕੁੜੀਆਂ ਬੈਠੀਆਂ, ਵਹੁਟੀਆਂ ਬੈਠੀਆਂ, ਮਾਂ ਬਾਪ ਬੈਠੇ ਆ, ਸਾਰੇ ਅੱਗੇ ਬੈਠੇ ਆ। ਪਰ ਲੋਕ ਅੱਜ ਕੱਲ ਤੁਹਾਨੂੰ ਪਤਾ ਪੰਜਾਬ ਦਾ ਤਾਂ ਬੇੜਾ ਹੀ ਗਰਕ ਆ।
ਲੋਕ ਨਸ਼ੇ ਇੰਨੇ ਜ਼ਿਆਦਾ ਕਰਦੇ ਆ, ਦਾਰੂ ਤਾਂ ਚਲੋ ਲੋਕ ਪੀਂਦੇ ਹੀ ਪੀਂਦੇ ਆ, ਚਿੱਟਾ ਵਗੈਰਾ ਕਾਫੀ ਨਸ਼ੇ ਕਰਦੇ ਆ। ਤਾਂ ਉਹਨਾਂ ਨੂੰ ਇੰਨਾ ਦਿਮਾਗ 'ਚ ਨਹੀਂ ਰਹਿੰਦਾ ਕਿ ਸਾਡੇ ਵੀ ਪਰਿਵਾਰ ਨਾਲ ਆਏ ਆ, ਸਾਡੀਆਂ ਕੁੜੀਆਂ, ਵਹੁਟੀਆਂ, ਸਾਡੇ ਮਾਂ-ਬਾਪ ਅੱਗੇ ਸਾਹਮਣੇ ਬੈਠੇ ਆ। ਉਹ ਇਹ ਚੀਜ਼ ਦੇਖਦੇ ਆ ਕਿ ਇਹ ਸਟੇਜ ਤੇ ਕੰਮ ਕਰਦੀਆਂ ਤਾਂ ਕਿਤੇ ਐਂ ਤੁਰੀਆਂ ਫਿਰਦੀਆਂ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹਨਾਂ ਦਾ ਵੀ ਪਰਿਵਾਰ ਆ, ਬੱਚੇ ਆ, ਕੀ ਪਤਾ ਕੀ ਮਜਬੂਰੀ ਆ ਜਿਹੜਾ ਇੰਨਾ ਦੁਨੀਆ ਦੇ ਸਾਹਮਣੇ ਸਟੇਜ ਤੇ ਚੜ੍ਹਨਾ ਪੈਂਦਾ। ਉਹ ਇਹ ਚੀਜ਼ ਨੂੰ ਭੁੱਲ ਜਾਂਦੇ ਆ। ਉਸ ਚੀਜ਼ ਤੋਂ ਤਾਂ ਬਹੁਤ ਜ਼ਿਆਦਾ ਦੁੱਖ ਹੁੰਦਾ।
ਅੱਛਾ, ਤੁਹਾਡੇ ਗਰੁੱਪ ਦੇ ਵਿੱਚ ਜਾਂ ਤੁਹਾਡੇ ਨਾਲ ਕਈ ਵਾਰੀ ਅਕਸਰ ਇਹ ਹੁੰਦਾ ਹੈਗਾ ਕਿ ਨਸ਼ੇ ਦੇ ਵਿੱਚ ਹੁੰਦਾ ਹੈਗਾ ਬੰਦਾ, ਕਦੇ ਕੋਈ ਉਸ ਤਰ੍ਹਾਂ ਦੀ ਲੜਾਈ ਹੋਈ ਹੈਗੀ ਆ?
ਹਾਂਜੀ ਹਾਂਜੀ। ਲੜਾਈ ਤਾਂ ਵੀਰੇ ਬਹੁਤ ਜ਼ਿਆਦਾ ਹੋ ਜਾਂਦੀਆਂ, ਕਈ ਵਾਰ ਪੇਮੈਂਟ ਪਿੱਛੇ ਹੋ ਜਾਂਦੀ ਹੈ, ਕਈ ਵਾਰ ਕੋਈ ਦਾਰੂ ਪੀ ਕੇ ਸਟੇਜ ਤੇ ਸ਼ਰਾਰਤ ਕਰ ਦਿੰਦਾ, ਕੋਈ ਕੈਬਨ 'ਚ ਧੱਕੇ ਨਾਲ ਕੁੜੀਆਂ ਦੇ ਜਿੱਥੇ ਤਿਆਰ ਹੁੰਦੀਆਂ ਉੱਥੇ ਵੜ ਜਾਂਦੇ ਆ। ਤਾਂ ਲੜਾਈ ਤਾਂ ਮਤਲਬ ਕਿ 100 ਚੋਂ 50% ਤਾਂ ਹਰ ਇੱਕ ਸ਼ੋਅ ਤੇ ਹੀ ਰਹਿੰਦਾ ਹੀ ਆ ਕਿ ਲੜਾਈ ਹਰ ਇੱਕ ਪ੍ਰੋਗਰਾਮ ਤੇ ਚਾਂਸ ਬਣਦੇ ਹੀ ਰਹਿੰਦੇ ਆ। ਕਿ ਇਹ ਆ ਗੱਲ ਕਿ ਇਹ ਲੋਕ ਕਹਿੰਦੇ ਆ ਕਿ ਚਲੋ ਠੀਕ ਆ, ਆਰਕੈਸਟਰਾ ਵਾਲੀਆਂ ਲੋਕ ਨਹੀਂ ਇੱਜ਼ਤ ਦਿੰਦੇ, ਪਰ ਅਸੀਂ ਆਪਦੇ ਘਰੇ ਕਿਵੇਂ ਪੈਸਾ ਲਿਆਉਂਦੇ ਆ ਸਟੇਜ ਤੇ ਕੰਮ ਕਰਕੇ, ਉਹ ਲੋਕ ਸੋਚਦੇ ਨੇ।
ਅੱਛਾ।
ਹਾਂਜੀ।
ਇੱਕ ਦਾਰੂ ਦੀ ਆਈ, ਨਸ਼ੇ ਦੀ ਗੱਲਬਾਤ ਆਈ, ਕਈ ਲੜਕੀਆਂ ਨਾ ਆਰਕੈਸਟਰਾ ਦੇ ਵਿੱਚ ਦਾਰੂ ਦਾ ਸੇਵਨ ਕਰਨ ਲੱਗ ਜਾਂਦੇ।
ਹਾਂਜੀ। ਹਾਂਜੀ ਹਾਂਜੀ।
ਕਿ ਕਿੰਨੇ ਕੁ ਕੇਸ ਹੈਗੇ ਤੁਸੀਂ ਆਮ ਤੁਹਾਡੇ ਗਰੁੱਪ ਦੇ ਵਿੱਚੋਂ ਜਾਂ ਤੁਸੀਂ ਹੋਰਾਂ ਗਰੁੱਪਾਂ ਨੂੰ ਦੀਆਂ ਲੜਕੀਆਂ ਨੂੰ ਵੀ ਜਾਣਦੇ ਹੋ, ਕਿੰਨੀਆਂ ਕੁ ਲੜਕੀਆਂ ਜਿਹੜੀਆਂ ਇਸ ਤਰ੍ਹਾਂ ਨਸ਼ੇ ਦੇ ਆਦੀ ਵੀ ਹੋ ਜਾਂਦੀਆਂ ਹੈਗੀਆਂ ਇਸ profession ਦੇ?
ਹਾਂਜੀ ਹਾਂਜੀ। ਲੜਕੀਆਂ ਦਾ ਐਵੇਂ ਆ ਵੀਰੇ ਕਿ ਜਿਹੜੀਆਂ ਮਤਲਬ ਕਿ ਆਰਕੈਸਟਰਾ ਵਾਲੀਆਂ ਕੁੜੀਆਂ ਹੁੰਦੀਆਂ, ਇਹਨਾਂ ਚੋਂ ਜ਼ਿਆਦਾਤਰ ਕੁੜੀਆਂ ਘੱਟ ਮਤਲਬ ਕਿ ਵੀ ਘਰੇ ਕਈਆਂ ਦੇ ਤਾਂ ਪਤਾ ਹੀ ਨਹੀਂ ਵੀ ਕੰਮ ਕਰਦੀਆਂ।
ਅੱਛਾ।
ਕਈਆਂ ਦੇ ਹੁਣ ਮਤਲਬ ਕਿ ਮੈਰਿਜਾਂ ਨਹੀਂ ਹੋਈਆਂ ਹੁੰਦੀਆਂ, ਵੈਸੇ ਰਿਲੇਸ਼ਨ 'ਚ ਰਹਿ ਰਹੀਆਂ ਹੁੰਦੀਆਂ, ਤਾਂ ਉਹ ਕੁੱਲ ਮਿਲਾ ਕੇ 100 ਚੋਂ 50-80% ਮੁੰਡੇ ਇਹੋ ਜਿਹੇ ਹੁੰਦੇ ਆ ਜਿਹੜੇ ਚਿੱਟਾ ਲਾਉਂਦੇ ਹੁੰਦੇ ਆ, ਦਾਰੂ ਪੀਂਦੇ ਹੁੰਦੇ ਆ। ਉਹ ਕਈ ਕੁੜੀਆਂ ਜਿਹੜੀਆਂ ਬਿਲਕੁਲ ਹੀ ਨਸ਼ੇ ਨੂੰ ਹੱਥ ਨਹੀਂ ਲਾਉਂਦੀਆਂ, ਉਹਨਾਂ ਨੂੰ ਵੀ ਮਤਲਬ ਕਿ ਜੇ ਆਪ ਪੀਣ ਲੱਗਣਗੀਆਂ ਤਾਂ ਸਾਨੂੰ ਵੀ ਲਿਆ ਕੇ ਦੇਣਗੀਆਂ।
ਅੱਛਾ।
ਇਹ ਸੋਚ ਰੱਖ ਕੇ ਅੱਧੇ ਕੁ ਜਣੇ ਤਾਂ ਇਹੋ ਜਿਹੇ ਆ ਇਨਸਾਨ ਜਿਹੜੇ ਕਿ ਖੁਦ ਹੀ ਲਾ ਦਿੰਦੇ ਆ।
ਅੱਛਾ, ਲੜਕੀਆਂ ਨੂੰ ਖੁਦ ਵੀ ਨਸ਼ੇ ਤੇ ਲਾ ਦਿੰਦੇ ਹੈਗੇ ਆ।
ਹਾਂਜੀ ਹਾਂਜੀ, ਕਿ ਜੇ ਇਹ ਇਹਨਾਂ ਨੂੰ ਉਹ ਹੋਊਗੀ ਤਾਂ ਫਿਰ ਸਾਨੂੰ ਵੀ ਲਿਆ ਕੇ ਦੇਣਗੀਆਂ।
ਅੱਛਾ।
ਹਾਂਜੀ।
ਅੱਛਾ, ਇਹ ਦੱਸਿਓ ਕਿ ਆਉਣ ਵਾਲੇ ਇਸ ਸਮੇਂ ਦੇ ਵਿੱਚ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਇੱਕ ਕਈ ਖਬਰਾਂ ਇਹੋ ਜਿਹੀਆਂ ਆਈਆਂ, ਲੜਕੀਆਂ ਦੇ ਜੋ ਡਾਂਸਰਾਂ ਸੀਗੀਆਂ ਗੋਲੀਆਂ ਲੱਗੀਆਂ, ਕਈਆਂ ਦੀ ਡੈਥ ਵੀ ਹੋਈ ਹੈਗੀ ਆ।
ਹਾਂਜੀ ਹਾਂਜੀ।
ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਹੈਗੀਆਂ, ਕਦੇ ਮਨ ਦੇ ਵਿੱਚ ਡਰ ਜਿਹਾ ਨਹੀਂ ਆਇਆ ਕਿ ਇਹ ਕੰਮ ਛੱਡ ਦਈਏ?
ਮਨ ਤੇ ਤਾਂ ਡਰ ਆਏਂ ਆ ਵੀਰੇ 24 ਘੰਟੇ ਹੁੰਦਾ, ਕਿਉਂਕਿ ਕਈ ਵਾਰ ਤਾਂ ਐਵੇਂ ਹੁੰਦਾ ਕਿ ਤੁਹਾਨੂੰ ਪਤਾ ਦਾਰੂ ਤਾਂ ਅੱਜ ਕੱਲ੍ਹ ਸਾਰੇ ਪੀਂਦੇ ਆ। ਕਈ ਵਾਰ ਸਾਡੇ ਡਰਾਈਵਰ ਦੀ ਦਾਰੂ ਪੀਤੀ ਹੁੰਦੀ ਆ, ਗੱਡੀ 'ਚ ਬੈਠਣ ਲੱਗੇ ਡਰ ਲੱਗਦਾ।
ਤੇ ਕਈ ਵਾਰ ਤੁਹਾਨੂੰ ਪਤਾ ਹੁਣ ਸਾਰੇ ਦਾਰੂ ਪੀਂਦੇ ਆ ਤਾਂ ਮਾਹੌਲ ਹੀ ਇਹੋ ਜਿਹਾ ਬਣ ਜਾਂਦਾ ਕਿ ਸਟੇਜ ਤੇ ਜੇ ਕੋਈ ਮਤਲਬ ਕਿ ਲੈਪਟਾਪ ਵਾਲੇ ਨੇ ਗਾਣਾ ਨਹੀਂ ਲਾਇਆ ਸਹੀ ਤਾਂ ਆਡੀਅੰਸ ਦਾ ਲੜਾਈ ਹੋ ਗਈ ਉਹਨਾਂ ਨਾਲ। ਤਾਂ ਕਈ ਵਾਰ ਹੁੰਦਾ ਉਹਨਾਂ ਕੋਲੇ ਪਿਸਤੌਲ ਵਗੈਰਾ ਹੁੰਦੇ ਆ, ਉਹਨਾਂ ਦਾ ਇਹ ਨਹੀਂ ਪਤਾ ਉਹਨਾਂ ਨੇ ਕਿੱਧਰ ਨੂੰ ਚਲਾ ਦੇਣਾ।
ਅੱਛਾ।
ਜੇ ਕੋਈ ਕੁੜੀ ਸਟੇਜ ਤੇ ਉਹਨਾਂ ਦੀ ਮਰਜ਼ੀ ਨਾਲ ਨਹੀਂ ਨੱਚ ਰਹੀ ਜਾਂ ਨਹੀਂ ਕੰਪਰੋਮਾਈਜ਼ ਕਰ ਰਹੀ, ਤਾਂ ਉਹਨਾਂ ਦਾ ਇਹ ਨਹੀਂ ਪਤਾ ਵੀ ਦਾਰੂ ਪੀਤੀ 'ਚ ਗੋਲੀ ਉਹਨਾਂ ਨੇ ਕਿੱਧਰ ਨੂੰ ਚਲਾ ਦੇਣੀ। ਤਾਂ ਉਹ ਤਾਂ ਇੱਕ ਡਰ ਇੱਕ ਬਣਿਆ ਹੀ ਰਹਿੰਦਾ ਹਮੇਸ਼ਾ।
ਅੱਛਾ, ਅੱਛਾ, ਕਦੇ ਲੇਟ ਫੇਟ ਹੋਏ ਹੋ ਘਰੇ ਜਾਣ ਤੋਂ?
ਹਾਂਜੀ, ਲੇਟ ਤਾਂ ਹੋ ਜਾਈਦਾ, ਕੁੱਲ ਮਿਲਾ ਕੇ ਹੋ ਹੀ ਜਾਈਦਾ, ਕਿਉਂਕਿ ਕਈ ਵਾਰ ਤਾਂ ਅੱਧਾ ਘੰਟਾ, ਕਈ ਵਾਰ ਘੰਟਾ ਵੀ ਲੇਟ ਹੋ ਜਾਈਦਾ।
ਕਿੰਨਾ ਕੁ ਟਾਈਮ ਲੱਗ ਜਾਂਦਾ ਹੈਗਾ?
ਕਈ ਵਾਰ ਗੱਡੀ ਖਰਾਬ ਹੋ ਜਾਂਦੀ ਆ, ਕਈ ਵਾਰ ਪੇਮੈਂਟ ਲੇਟ ਹੁੰਦੀ ਆ। ਤਾਂ ਕਈ ਵਾਰ ਕੋਈ ਉਹ ਕਈਆਂ ਨੇ ਸਮਾਨ ਲੈਣਾ ਹੁੰਦਾ ਰਸਤੇ 'ਚ, ਤਾਂ ਲੇਟ ਤਾਂ ਹੋ ਜਾਈਦਾ।
ਅੱਛਾ।
ਹਾਂਜੀ।
ਅੱਛਾ, ਆਸੇ-ਪਾਸੇ ਸੁਸਾਇਟੀ ਦੇ ਵਿੱਚ, ਜਿਹੜੀ ਸੁਸਾਇਟੀ ਦੇ ਵਿੱਚ ਤੁਸੀਂ ਰਹਿੰਦੇ ਹੋ, ਤੁਸੀਂ ਤਾਂ ਸ਼ਹਿਰ ਦੇ ਹੋ।
ਹਾਂਜੀ।
ਕਈ ਲੜਕੀਆਂ ਪਿੰਡਾਂ ਦੀਆਂ ਵੀ ਇਹਨਾਂ ਕੰਮਾਂ ਦੇ ਵਿੱਚ ਲੱਗੀਆਂ ਹੈਗੀਆਂ।
ਹਾਂਜੀ, ਹਾਂਜੀ, ਹਾਂਜੀ।
ਜਦੋਂ ਆਸੇ-ਪਾਸੇ ਦੇ ਲੋਕ ਉਸ ਨਜ਼ਰ ਜਿਹੀ ਨਾਲ ਦੇਖਦੇ ਹੈਗੇ ਆ, ਥੋੜਾ ਘ੍ਰਿਣਾ ਜਿਹੀ ਕਰਦੇ ਹੈਗੇ ਆ ਮਨ ਦੇ ਵਿੱਚ ਵੀ ਯਾਰ ਇਹ ਤਾਂ ਆਰਕੈਸਟਰਾ ਵਾਲੀ ਆ।
ਹਾਂਜੀ।
ਕੁੱਲ ਮਿਲਾ ਕੇ ਜੇ ਇਨਡਾਇਰੈਕਟ ਵੇ ਦੇ ਨਾਲ ਜਿਸ ਤਰ੍ਹਾਂ ਦੀ ਲੈਂਗੁਏਜ ਵਰਤੀ ਜਾਂਦੀ ਵੀ ਇਹ ਤਾਂ ਕੰਜਰ ਕਿੱਤਾ ਕਰਦੇ ਹੈਗੇ।
ਹਾਂਜੀ, ਹਾਂਜੀ।
ਉਦੋਂ ਸੁਸਾਇਟੀ ਦੇ ਵਿੱਚ ਜਦੋਂ ਕਈ ਵਾਰੀ ਇਸ ਤਰ੍ਹਾਂ ਦੀ ਗੱਲ ਆਉਂਦੀ ਹੈਗੀ, ਉਦੋਂ ਫਿਰ?
ਉਦੋਂ ਬੁਰਾ ਤਾਂ ਬਹੁਤ ਲੱਗਦਾ ਵੀਰੇ। ਉਦੋਂ ਫਿਰ ਆਪ ਹੁਣ ਇਹ ਗੱਲ ਸੋਚੀਦੀ ਆ ਕਿ ਚਲੋ ਸਾਡੀਆਂ ਘਰ ਦੀਆਂ ਮਜਬੂਰੀਆਂ, ਗਰੀਬੀ ਆ ਜਾਂ ਕੋਈ ਵੀ ਆ, ਮਜਬੂਰੀ 'ਚ ਬੰਦਾ ਸਟੇਜ ਤੇ ਡਾਂਸ ਕਰਦਾ। ਪਰ ਜਿਹੜੀਆਂ ਤੁਹਾਡੀਆਂ ਕੁੜੀਆਂ ਘਰੇ ਬੈਠੀਆਂ, ਹੁਣ ਤੁਸੀਂ ਇੰਸਟਾ ਤੇ ਦੇਖ ਲਓ ਜਾਂ ਊਂ ਵੀ ਬੱਸ ਅੱਡੇ ਸਟੇਸ਼ਨ ਤੇ ਜਾਂ ਊਂ ਵੀ ਕਿਤੇ ਘੁੰਮਣ ਜਾਂਦੇ ਆ, ਛੋਟੇ ਕੱਪੜੇ ਪਾ ਕੇ ਕਿਹੋ ਜਿਹੀਆਂ ਕਿਹੋ ਜਿਹੀਆਂ ਵੀਡੀਓ ਬਣਾ ਦਿੰਦੇ ਆ। ਚਲੋ ਸਾਨੂੰ ਤਾਂ ਕਹਿ ਦਿੰਦੇ ਇਹ ਕੰਮ ਕਰਦੇ ਆ ਸਟੇਜ ਤੇ, ਆਰਕੈਸਟਰਾ ਦਾ ਨਾਮ ਦੇ ਰੱਖਿਆ। ਤੇ ਫਿਰ ਉਹ ਆਪਦੀਆਂ ਕੁੜੀਆਂ ਬਾਰੇ ਕੀ ਸੋਚ ਰੱਖਦੇ ਆ? ਸਾਡੇ ਬਾਰੇ ਤਾਂ ਕਹਿ ਦਿੰਦੇ ਆ, ਪਰ ਉਹਨਾਂ ਦੀਆਂ ਕੁੜੀਆਂ, ਵਹੁਟੀਆਂ ਜਾਂ ਕੋਈ ਵੀ ਲਾ ਲਓ ਪਰਿਵਾਰ ਚੋਂ, ਜਦੋਂ ਉਹ ਵੀਡੀਓ ਬਣਾ ਕੇ ਚੜਾ ਦਿੰਦੀਆਂ ਜਿਹਨੂੰ ਪੂਰੀ ਦੁਨੀਆ ਦੇਖਦੀ ਹੈ, ਫਿਰ ਉਹ ਪਹਿਲਾਂ ਉਹਨਾਂ ਬਾਰੇ ਸੋਚਣ ਨਾ, ਬਾਅਦ ਚ ਸਾਨੂੰ ਕਹਿਣ।
ਅੱਛਾ।
ਹਾਂਜੀ।
ਅੱਛਾ, ਕੁੱਲ ਮਿਲਾ ਕੇ ਤੁਸੀਂ ਇਹ ਜੋ ਰੀਲਾਂ ਬਣਾ ਕੇ ਲੜਕੀਆਂ ਪਾ ਰਹੀਆਂ ਹੈਗੀਆਂ, ਤੁਸੀਂ ਇਹਨਾਂ ਦੇ ਹੱਕ ਦੇ ਵਿੱਚੋਂ ਜਾਂ?
ਨਾ, ਆਪਾਂ ਪੂਰੇ ਵਿਰੋਧ ਚ ਆ, ਕਿਉਂਕਿ ਆਪਾਂ ਹੁਣ ਆਪਣੇ ਸਾਡੇ ਪਰਿਵਾਰ ਆ ਜਾਂ ਕੁਝ ਵੀ ਆ, ਸਾਡਾ ਮਜਬੂਰੀ ਚ ਆ, ਅਸੀਂ ਪੂਰੇ ਕੱਪੜੇ ਪਾ ਕੇ ਕੰਮ ਕਰਦੇ ਹਾਂ ਸਟੇਜ ਤੇ।
ਜੀ।
ਜਿਹੜੀਆਂ ਹੁਣ ਇੰਸਟਾ ਤੇ ਕੁੜੀਆਂ ਰੀਲਾਂ ਪਾ ਦਿੰਦੀਆਂ, ਬਹੁਤ ਜ਼ਿਆਦਾ ਦੇਖਦੇ ਆ, ਬਹੁਤ ਜ਼ਿਆਦਾ ਗੰਦ ਉਹਨਾਂ 'ਚ ਹੁੰਦਾ, ਕੱਪੜੇ ਵੀ ਸ਼ੋਰਟ ਹੁੰਦੇ ਆ, ਸਟੈਪ ਬਾਏ ਸਟੈਪ ਵੀ ਮਤਲਬ ਕਿ ਡਾਂਸ ਡੂੰਸ ਕਰਦੀਆਂ, ਬਹੁਤ ਗੰਦੀ ਤਰ੍ਹਾਂ ਕਰਦੀਆਂ। ਤਾਂ ਉਹ ਤਾਂ ਮਤਲਬ ਕਿ ਘਰੇਲੂ ਪਰਿਵਾਰਾਂ 'ਚ ਹੁੰਦੀਆਂ ਨਾ। ਜੇ ਉਹ ਪੂਰੇ ਪਰਿਵਾਰ 'ਚ ਜਾ ਰਹੀਆਂ, ਪੂਰੇ ਦੁਨੀਆ ਦੇਖ ਰਹੀ ਹੈ, ਤਾਂ ਕਿਉਂ ਕੀ ਉਹਨਾਂ ਦੇ ਮਾਂ ਪਿਓ ਭਰਾ ਨਹੀਂ ਦੇਖ ਰਹੇ? ਫਿਰ ਉਹ ਆਪਦੀਆਂ ਕੁੜੀਆਂ ਨੂੰ ਕੀ ਕਹਿਣਗੇ ਤੇ ਕੀ ਕਹਿੰਦੇ ਹੋਣਗੇ?
ਜੀ।
ਅੱਛਾ, ਤੁਹਾਨੂੰ ਲੱਗਦਾ ਹੈਗਾ ਕਿ ਚਲੋ ਤੁਹਾਡਾ ਤਾਂ ਪ੍ਰੋਫੈਸ਼ਨ ਇਦਾਂ ਦਾ, ਜੋ ਨਾਰਮਲ ਇੱਕ ਘਰੇਲੂ ਔਰਤ ਆ, ਇਸ ਸੁਸਾਇਟੀ ਦੇ ਵਿੱਚ ਤੁਹਾਨੂੰ ਲੱਗਦਾ ਕਿ ਇੱਕ ਔਰਤ ਦੀ ਇੱਜ਼ਤ ਹੈਗੀ ਆ ਜਾਂ ਕਿਹੋ ਜਿਹਾ ਉਹਦਾ ਸਟੇਟਸ ਹੈਗਾ ਸਾਡੇ ਸਮਾਜ ਦੇ ਵਿੱਚ, ਕਿਵੇਂ ਦੇਖਦੇ ਹੋ ਹੁੰਦਾ ਹੋਰਨਾਂ ਔਰਤਾਂ ਨੂੰ?
ਹਾਂਜੀ, ਹਾਂਜੀ, ਸਮਾਜ ਦੇ ਵਿੱਚ ਤਾਂ ਵੀਰੇ ਔਰਤਾਂ ਮਤਲਬ ਕਿ 100 ਚੋਂ 10% ਬੰਦੇ ਮੁੰਡੇ ਇਹੋ ਜਿਹੇ ਆ ਜਿਹੜੀਆਂ ਕੁੜੀਆਂ ਦੀ ਇੱਜ਼ਤ ਕਰਦੇ ਆ, ਕਦਰ ਕਰਦੇ ਆ ਜਾਂ ਉਹਨਾਂ ਨੂੰ ਸਮਝਦੇ ਆ ਜਾਂ ਜਿਹੜੀ ਜਗ੍ਹਾ ਉਹਨਾਂ ਨੂੰ ਮਿਲਣੀ ਚਾਹੀਦੀ ਉਹ ਜਗ੍ਹਾ ਦਿੰਦੇ ਆ।
ਜੀ, ਹੂੰ।
ਨਹੀਂ ਤਾਂ ਜ਼ਿਆਦਾਤਰ ਦੁਨੀਆ ਤਾਂ ਨਸ਼ੇ ਅੰਨੀ ਤੁਹਾਨੂੰ ਪਤਾ ਤੁਰੀ ਵੀ ਆ, ਜਿਹੜੇ ਨਹੀਂ ਵੀ ਨਸ਼ਾ ਕਰਦੇ ਉਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ।
ਜੀ।
ਹਾਂਜੀ।
ਆਖਰ ਦੇ ਉੱਤੇ ਤੁਹਾਡਾ ਆਖਰੀ ਸਵਾਲ ਤੁਹਾਨੂੰ,
ਹਾਂਜੀ ਹਾਂਜੀ,
ਬਹੁਤ ਸਾਰੇ ਲੋਕਾਂ ਨੇ ਤੁਹਾਡੀ ਇਹ ਵੀਡੀਓ ਦੇਖਣੀ ਹੈਗੀ,
ਹਾਂਜੀ,
ਆਪਣੀ ਸੁਸਾਇਟੀ ਨੂੰ, ਆਪਣੇ ਸਮਾਜ ਨੂੰ ਕੋਈ ਸੁਨੇਹਾ ਆਪਣੇ ਪ੍ਰੋਫੈਸ਼ਨ ਵੱਲੋਂ ਜਾਂ ਆਪਣੇ ਵੱਲੋਂ ਕੋਈ ਦੇਣਾ ਚਾਹੁੰਦੇ ਹੋ?
ਸੁਨੇਹਾ ਤਾਂ ਇਹੀ ਦੇਣਾ ਚਾਹੁੰਦੇ ਆ ਵੀਰੇ ਕਿ ਲੋਕਾਂ ਨੂੰ ਆਪਦੀ ਸੋਚ ਬਦਲਣੀ ਚਾਹੀਦੀ ਆ।
ਜੀ।
ਕਿ ਜੇ ਕੋਈ ਸਟੇਜ ਤੇ ਕੰਮ ਕਰ ਰਿਹਾ ਜਾਂ ਆਰਕੈਸਟਰਾ ਦਾ ਸਾਨੂੰ ਨਾਮ ਦਿੱਤਾ ਗਿਆ ਤਾਂ ਘਰਾਂ ਦੀਆਂ ਬਹੁਤ ਮਜਬੂਰੀਆਂ ਹੁੰਦੀਆਂ, ਕਿ ਇੱਕੇ ਸੋਚ ਨਹੀਂ ਰੱਖਣੀ ਚਾਹੀਦੀ ਕਿ ਇਹ ਸਟੇਜ ਤੇ ਕੰਮ ਕਰਦੀਆਂ, ਜਿਵੇਂ ਮਰਜ਼ੀ ਹੱਥ ਫੜੋ, ਜੋ ਕੁਛ ਮਰਜ਼ੀ ਬੋਲੋ, ਜੋ ਕੁਛ ਮਰਜ਼ੀ ਸੋਚ ਰੱਖ ਕੇ ਉਹਨਾਂ ਨੂੰ ਇਸਤੇਮਾਲ ਕਰੋ, ਜੋ ਕੁਛ ਮਰਜ਼ੀ ਕਹਿ ਦਿਓ, ਕਿਉਂਕਿ ਦਿਲ ਉਹਨਾਂ ਦਾ ਵੀ ਦੁਖੀ ਹੁੰਦਾ ਜਦੋਂ ਕੋਈ ਬੰਦਾ ਨਜਾਇਜ਼ ਉਹਨਾਂ ਨਾਲ ਸਟੇਜ ਤੇ ਜਾਂ ਕੈਬਨ 'ਚ ਜਾ ਕੇ ਕੁਛ ਗਲਤ ਬੋਲਦਾ ਜਾਂ ਨੰਬਰ ਵਗੈਰਾ ਕਹਿੰਦਾ ਵੀ ਸਾਥੋਂ ਲਓ।
ਹੂੰ। ਹੂੰ।
ਤਾਂ ਹਾਰਟ ਨਹੀਂ ਕਰਨਾ ਚਾਹੀਦਾ, ਸਮਝਣਾ ਚਾਹੀਦਾ ਕਿ ਸਾਡੇ ਘਰੇ ਵੀ ਸਾਰਾ ਕੁਝ ਉਹੀ ਆ, ਇਹ ਵੀ ਕਿਸੇ ਦੀਆਂ ਧੀਆਂ, ਕਿਸੇ ਦੀਆਂ ਭੈਣਾਂ, ਕਿਸੇ ਦੀਆਂ ਵਹੁਟੀਆਂ ਹੈਗੀਆਂ।
ਹੂੰ। ਜੀ।
ਤਾਂ ਬੰਦੇ ਨੂੰ ਆਪਦੀ ਸੋਚ ਬਦਲਣੀ ਚਾਹੀਦੀ ਹੈ।